ਹਾਂਜੀ, ਤੇ ਮਿੱਤਰੋ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਠੀਕ ਹੋਵੋਗੇ। ਤੇ ਮਿੱਤਰੋ, ਅੱਜ ਅਸੀਂ ਤੁਹਾਨੂੰ ਮਿਲਾਉਂਦੇ ਆ ਬਹੁਤ ਵੱਡੇ ਸ਼ਾਇਰ ਨਾਲ, ਜਿਨ੍ਹਾਂ ਤੋਂ ਨਿੱਕੇ ਮੋਟੇ ਸ਼ਾਇਰ ਬਣੇ ਆ। ਆਜੋ ਆਜੋ ਭਾਈ, ਆਇਓ ਆਇਓ, ਬਹਿ। ਹਾਂਜੀ ਭਾਈ, ਕੀ ਹਾਲ ਹੈ ਤੁਹਾਡੇ?
ਵਧੀਆ ਭਾਈ ਯਾਰ, ਵਧੀਆ, ਓਕੇ ਰਿਪੋਰਟ ਪੂਰੀ।
ਕੋਈ ਗੱਲਬਾਤ ਸੁਣਾਓ, ਪਹਿਲੀ shayari ਸੁਣਾਓ ਯਾਰ ਤੁਸੀਂ।
ਪਹਿਲੀ shayari ਸੁਣਾ ਦਈਏ ਫਿਰ?
ਹਾਂਜੀ ਭਾਈ।
ਲੋਕੀ ਫੈਨ ਹੋਏ ਨੇ ਯਾਰ ਆਪਣੇ।
ਸੁਣਾਓ ਭਾਈ ਯਾਰ। ਕੋਈ ਗੱਲ ਨਹੀਂ ਯਾਰ ਭਾਈ, ਤੁਸੀਂ ਸੁਣਾਓ ਯਾਰ।
ਚੱਲ ਯਾਰ, ਪਹਿਲੀ shayari ਆਪਾਂ ਤੁਹਾਨੂੰ ਸੁਣਾਉਂਦੇ ਆ ਵੀ ਮਿੱਤਰੋ ਫਿਰ ਤੇ।
ਕੀ ਹੋਇਆ ਭਾਈ, ਪਾਣੀ ਪੂਣੀ ਲਿਆਵਾਂ?
ਨਹੀਂ ਨਹੀਂ ਭਾਈ, ਉਹ ਥੋੜਾ ਮੈਂ ਸੁਰ ਆਉਂਦੇ ਸੁਰ।
ਅੱਛਾ।
ਇਹ ਭਾਈ ਉਹ ਮੈਂ ਮਤਲਬ ਧਿਆਨ ਲਾਉਣ ਦਿਆਂ ਭਾਈ, ਮਤਲਬ ਸ਼ਾਇਰੀਆਂ ਦੇ ਨਾਲ ਉਹ ਫਿਰ ਜ਼ਿਆਦਾ ਖਿਲਰੀਆਂ ਨਾ ਦਿਮਾਗ 'ਚ, ਫਿਰ ਲੱਭਦੀਆਂ ਨਹੀਂ, ਤਾਂ ਕਰਕੇ।
ਅੱਛਾ ਅੱਛਾ ਭਾਈ।
ਤੇ ਰੋਜਨ ਮਾੜਾ ਚੇਤਾ ਜਿਹਾ ਕਰ ਲੈਂਦਾ। ਹਾਂ, ਆ ਗਈ ਚੇਤਾ।
ਸੁਣਾਓ ਫੇਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਾਲਾ।
ਓ ਯਾਰ, ਤੂੰ ਤਾਂ ਬੋਲੀਆਂ ਸੁਣਾਈ ਜਾਂਦਿਆ ਵਾ।
ਯਾਰ ਤੂੰ ਪਹਿਲਾਂ ਪੂਰੀ ਸੁਣ ਤਾਂ ਲੈ ਯਾਰ, shayari ਆਈ shayari, ਸੁਣ ਫੇਰ ਦੁਬਾਰਾ।
ਚੱਲ ਯਾਰ, ਸੁਣਾ ਯਾਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤਾਰਾਂ।
ਅੱਛਾ।
ਘੁੰਮਣ ਹੋਣੀ, ਘੁੰਮਣ ਹੋਣੀ, ਘੁੰਮਣ ਹੋਣੀ। ਬਸ।
ਓਏ ਆਹ ਕਿਹੜੀ shayari ਆ ਭਰਾਵਾ?
ਭਾਈ ਇਹ ਸੁਰਾਂ ਦੇ ਸਰਤਾਜ ਆ, ਸੁਰਾਂ ਦੇ। ਇਹ ਲੋਕੀ ਸਾਡੇ ਤੋਂ ਦੂਰੋਂ ਦੂਰੋਂ ਇਹ shayari ਮੰਗਦੇ ਸੀ ਪੈਸਿਆਂ ਦੀ, ਇਹ shayari ਨਹੀਂ ਮੈਂ ਦਿੱਤੀ।
ਓ ਯਾਰ, ਤੂੰ ਗੱਪ ਮਾਰਦਾ ਪਿਆ, ਹੋਰ ਕੋਈ ਗੱਲ ਨੀ ਗੀ।
ਪੋਡਕਾਸਟ ਹੋਣ ਦਿਆ ਵਾ ਥੋੜਾ ਭਾਈ, ਇਹ ਗੱਲਾਂ ਬਾਅਦ ਚੋਂ ਕਹਿ ਲਿਓ ਤੁਸੀਂ ਮੈਨੂੰ।
ਭਾਜੀ, 10ਵੀਂ ਵਾਲੇ ਦੇ ਬੋਰਡ ਦੇ ਪੇਪਰ ਹੁੰਦੇ ਆ, ਕੋਈ shayari ਸੁਣਾ ਦਿਓ ਫੇਰ ਯਾਰ 10ਵੀਂ ਵਾਲੇ ਦੇ।
ਅੱਛਾ, 10ਵੀਂ ਵਾਲਿਆਂ ਦੇ?
ਹਾਂਜੀ।
ਲੈ ਸ਼ਾਇਰੀਆਂ ਬਹੁਤ ਆ ਯਾਰ, ਟੈਨਸ਼ਨ ਨਹੀਂ ਲੈਣੀ ਤੂੰ ਮੇਰੇ ਨਾਲ। ਸੁਣ ਫੇਰ ਯਾਰ।
ਸੁਣਾਓ ਯਾਰ ਫਿਰ। ਸੁਣਾਓ ਭਾਈ।
ਧਿਆਨ ਲਾਉਣ ਦਿਆਂ ਯਾਰ ਮੈਂ। ਹਾਂ, ਆ ਗਈ ਚੇਤਾ ਓਏ।
ਸੁਣਾਓ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੇਕਰ।
ਓਏ ਹੋਏ।
ਇੱਕ ਵਾਰੀ ਹੋਰ ਕਹਿ ਦੇ।
ਓਏ ਹੋਏ ਹੋਏ ਹੋਏ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੇਕਰ, ਸਕੂਲੇ ਭਾਵੇਂ ਨਾ ਜਾਈਂ, ਵਧੀਆ ਹੋਣਗੇ ਪੇਪਰ।
ਹੂੰ।
ਓਏ ਹੋਏ ਹੋਏ ਹੋਏ।
ਓ ਵਾਹ ਓਏ ਵਾਹ। ਮਿੱਤਰੋ, 10ਵੀਂ ਵਾਲੇ ਪੇਪਰਾਂ ਦੇ ਕਰਕੇ ਅਸੀਂ ਪਾਸ ਹੋ ਜਾਣਾ, ਕੋਈ ਟੈਨਸ਼ਨ ਨਹੀਂ ਸਾਨੂੰ। ਤੇ ਅਸੀਂ ਦੁਆ ਕਰਦੇ ਹਾਂ ਰੱਬ ਤੋਂ ਕਿ ਤੁਸੀਂ ਸਾਰੇ ਵੀ ਪਾਸ ਹੋਵੋਗੇ। ਇਸ ਖੁਸ਼ੀ 'ਚ ਲਾਈਕ ਕਰ ਦਿਓ ਤੁਸੀਂ।
ਓਏ ਪੇਪਰ ਪਾ ਲਈ ਭਰਾਵਾ, ਮੈਂ ਤੇ shayari ਬੋਲੀ ਆ, ਕਿਤੇ ਫੇਲ ਨਾ ਹੋ ਜਾਈਂ। ਹਾਂਜੀ ਭਾਈ, ਹੋਰ?
ਹੋਰ ਮੈਂ ਭਾਈ ਵਧੀਆ, ਤੁਸੀਂ ਸੁਣਾਓ, ਇਸ ਤੋਂ ਵੀ ਵਧੀਆ ਸੁਣਾਓ ਯਾਰ shayari ਯਾਰ।
ਇਸ ਤੋਂ ਵਧੀਆ ਭਾਈ ਯਾਰ ਉਹ ਥੋੜੀ ਉਡਮੀ ਆ ਭਾਈ, ਉਡਮੀ।
ਕਿਉਂ, ਉੱਡ ਕੇ ਸੁਣਾਉਣੀ ਆ?
ਫਿਰ ਉੱਡ ਕੇ ਨਹੀਂ ਭਾਈ, ਉਹ shayari ਉਡਮੀ ਥੋੜੀ, ਉਹ ਥੋੜੀ shayari ਤਾਂ ਵਾਲੀ ਆ ਉਹ ਭਾਈ।
ਹਾਂ
ਅਸੀਂ ਮਤਲਬ ਨਾ ਕਿਤੇ ਮੈਂ ਜਦੋਂ ਗਿਆ ਸੀ ਨਾ ਜਹਾਜ਼ ਤੇ, ਉਦੋਂ ਭਾਈ ਉਹ ਕਿਤੇ ਮੇਰੇ ਇੱਕੋ ਵਾਰੀ ਦਿਮਾਗ 'ਚ ਆ ਗਈ, ਮੈਂ ਉੱਥੇ ਹੀ ਫੜ ਲਈ, ਉੱਥੇ ਹੀ ਕੈਚ।
ਹਾਂ ਹਾਂ। ਓਏ ਤੇ ਸੁਣਾ ਯਾਰ ਫੇਰ, ਸੁਣਾ ਯਾਰ।
ਤੇ ਆਪਾਂ ਸੁਣਾਉਂਦੇ ਤੁਹਾਨੂੰ ਉਹ ਵੀ। ਇਹ ਭਾਈ ਆਹ ਕੀ ਚੀਜ਼ ਪਈ ਆ?
ਇਹ ਅਨਾਨਾਸ ਆ?
ਉਹ ਨਹੀਂ ਭਰਾਵਾ, ਇਹ ਉਹ ਨੀ ਗਾ, ਇਹ ਮਹਿੰਗੀ ਬੜੀ ਚੀਜ਼ ਏ ਭਰਾ, ਬਾਹਰੋਂ ਆਈ ਆ।
ਅੱਛਾ, ਬਾਹਰੋਂ ਆਈ ਆ।
ਹਾਂਜੀ।
ਤੇ
ਹੁਣ ਭਾਈ ਯਾਰ ਤੇ ਕੋਈ ਘਰੇਲੂ ਸ਼ਾਇਰੀ ਸੁਣਾਓ ਯਾਰ।
ਘਰੇਲੂ ਸੁਣਨੀ ਆ?
ਹਾਂਜੀ ਯਾਰ।
ਮਤਲਬ ਨੋਰਮਲ ਹੋਵੇ ਜਾਂ ਮਤਲਬ ਤਾਕੜੇ ਹੋਵੇ?
ਧਾਕੜ ਜੀ ਸੁਣਾਓ ਯਾਰ।
ਚੱਲ ਫਿਰ ਇਹ ਵੀ ਤੈਨੂੰ ਸੁਣਾ ਦਿੰਦੇ ਆ।
ਸੁਣਾਓ ਯਾਰ।
ਤੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਿੱਤਰ।
ਓਏ ਹੋਏ।
ਇੱਕ ਵਾਰੀ ਹੋਰ ਕਹਿ ਦੇ ਓਏ, ਦੋ ਵਾਰੀ ਕਹੀਦਾ ਵਾ।
ਓਏ ਹੋਏ ਓਏ ਹੋਏ
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਤਿੱਤਰ, ਜੇ ਤੂੰ ਪੁੱਤ ਨਾ 10ਵੀਂ ਚ ਪੜਿਆ ਤੇ ਘਰੋਂ ਪੈਣਗੇ ਛਿੱਤਰ।
ਓਏ ਹੋਏ। ਯਾਰ ਇਹ ਖੁਸ਼ੀ ਵਾਲਾ ਨਹੀਂ ਸੀਗਾ, ਇਹ ਦੁੱਖ ਵਾਲਾ ਸੀਗਾ ਯਾਰ।
ਫੇਰ ਕਰ ਕਰ
ਛਿੱਤਰ ਵੱਜ ਜਾਣੇ ਜੇ ਮੈਂ ਪਾਸ ਨਾ ਹੋਇਆ।
ਤੇ ਛਿੱਤਰ ਵੱਜਣੇ ਭਰਾ, ਪੜ੍ਹ ਲਈ, ਮੈਂ ਤੇ ਸ਼ਾਇਰੀਆਂ ਬੋਲਦਾ ਵਾਂ।
ਯਾਰ ਪੜ੍ਹਨਾ ਹੀ ਪੈਣਾ ਵਾ।
ਆਹੋ, ਹੋਰ ਫਿਰ
ਸਹੀ ਆ ਯਾਰ, ਤੂੰ ਸੁਣਾ ਕੋਈ ਵਧੀਆ ਜਿਹੀ, ਇੱਕ ਹੋਰ ਸੁਣਾ ਦੇ ਯਾਰ, ਧਾਕੜ ਜੀ ਵਧੀਆ ਜੀ।
ਓਕੇ ਆ। ਲਾਸਟ ਹੀ ਪਰ ਫੇਰ ਪਤਾ ਚੱਕਰ ਕੀ ਯਾਰ, ਫਿਰ ਮਤਲਬ ਨਾ ਲਿਮਟ ਖਤਮ ਹੋ ਜਾਂਦੀ ਸ਼ਾਇਰੀਆਂ ਦੀ। ਤਿੰਨ ਲਿਮਟ, ਤਿੰਨ ਸ਼ਾਇਰੀਆਂ ਬੋਲ ਸਕਦੇ ਸਿਰਫ ਦਿਨ ਚ।
ਓ ਯਾਰ ਤੇਰਾ ਦਿਮਾਗ ਆ ਕਿ ਏਟੀਐਮ ਮਸ਼ੀਨ ਵਾ ਜਿਹੜੀਆਂ ਲਿਮਟਾਂ ਵਾ?
ਯਾਰ ਉਹ ਨਹੀਂ ਭਰਾ, ਮਤਲਬ ਯਾਰ ਜਿੱਦਾਂ ਸ਼ਾਇਰੀਆਂ ਖੁੱਲੀਆਂ ਦਿਮਾਗ 'ਚ, ਤੇ ਫਿਰ ਯਾਰ ਤੈਨੂੰ ਪਤਾ ਉਸ ਹਿਸਾਬ ਦੇ ਨਾਲ ਹੀ ਤਿੰਨ ਹੀ ਆਉਂਦੀਆਂ ਦਿਨ ਦੀਆਂ।
ਹਾਂ, ਦਿਮਾਗ 'ਤੇ ਜ਼ੋਰ ਪਾਲਾ, ਪਰ ਸ਼ਾਇਰੀਆਂ ਵਾਹਵਾ ਸੁਣਾ ਦੇ 10 12।
10 12 ਇਕੱਠੀਆਂ ਹੀ।
ਹਾਂ, ਇਕੱਠੀਆਂ ਹੀ।
10 12 ਤੇ ਕਦੇ ਮੈਂ ਆਪ ਨਹੀਂ ਸਿੱਖੀਆਂ ਤੇ 10 12 ਨਹੀਂ ਯਾਰ ਭਾਈ, ਫੇਰ ਕਿਸੇ ਦਿਨ ਸੁਣਾ ਦਾਂਗੇ। ਅੱਜ ਤੁਹਾਨੂੰ ਹੋਰ ਕੋਈ ਸੁਣਾ ਦਿੰਦੇ ਆ। ਤੇ ਹੋਰ ਤੁਹਾਨੂੰ ਸੁਣਾ ਦਈਏ।
ਚੱਲ ਸੁਣਾ ਦੇ ਯਾਰ।
ਹਾਂ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਿੱਡੀ।
ਓਏ ਹੋਏ ਓਏ ਹੋਏ।
ਆਏ ਆ ਜਿਹੜਾ ਤੂੰ ਓਏ ਹੋਏ ਕਹਿਣਾ ਨਾ, ਇਹ ਮੇਰੀਆਂ ਸਾਰੀਆਂ ਸ਼ਾਇਰੀਆਂ ਭੁੱਲ ਜਾਂਦੀਆਂ ਮੈਨੂੰ। ਦੁਬਾਰਾ ਦੁਬਾਰਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਿੱਡੀ।
ਸੁਣਾਓ ਯਾਰ। ਹਾਂਜੀ, ਅੱਗੇ ਵੀ ਸੁਣਾ ਦਿਓ ਫਿਰ ਭਾਜੀ, ਟਿੱਡੀ ਤੋਂ ਗਾਂਹ ਵੀ ਤਰੋ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਟਿੱਡੀ। ਅੱਗੇ ਮੈਨੂੰ ਸ਼ਾਇਰੀ ਭੁੱਲ ਗਈ
ਓ ਜਾ ਯਾਰ ਉਸਤਾਦ।
ਭਾਈ। ਪਤਾ ਚੱਕਰ ਕੀ, ਮਤਲਬ ਭਾਈ ਕੋ ਭੁੱਲ ਗਈ ਯਾਰ।
ਓ ਯਾਰ ਤੂੰ ਸ਼ਾਇਰ ਕਰ ਆ ਜੇ ਤੇਰੀ ਸ਼ਾਇਰੀ ਭੁੱਲ ਗਈ।
ਭਾਈ ਯਾਰ ਪਤਾ ਚੱਕਰ ਕੀ ਭਾਈ ਯਾਰ, ਮਤਲਬ ਨਾ ਥੋੜਾ ਭਾਈ ਮਤਲਬ ਹੋ ਜਾਂਦਾ ਯਾਰ।
ਕੀ ਯਾਰ ਲਿਮਟ ਅੱਧੀ ਆ ਰੋਕ ਗਈ ਸੀਗੀ।
ਹਾਂ ਭਾਈ ਹਾਂਜੀ। ਤੇ ਮੈਂ ਤੁਹਾਨੂੰ ਭਾਈ ਇੱਕ ਹੋਰ ਸੁਣਾਉਣਾ।
ਚੱਲ ਗੱਲ ਛੱਡ, ਤੇਰਾ ਫੇਰ ਏਟੀਐਮ ਕਾਰਡ ਵੀ ਹੋਣਾ ਦਿਮਾਗ ਵਾਲਾ, ਚਾਰ ਸ਼ਾਇਰੀਆਂ ਕੱਢ ਲਾ ਚੋਂ ਪਾੜ ਕੇ।
ਹਾਂ ਤਾਂ ਮੈਂ ਭਾਈ ਤੁਹਾਨੂੰ ਇੱਕ ਹੋਰ ਸ਼ਾਇਰੀ ਸੁਣਾਉਣਾ, ਬਹੁਤ ਧਾਕੜਾ ਉਹ।
ਚੱਲ ਸੁਣਾ ਯਾਰ ਭਾਈ।
ਤੇ ਹਾਂ, ਧਿਆਨ ਲਾਉਣ ਦਾ। ਹਾਂ, ਆ ਗਈ ਮੈਨੂੰ ਚੇਤੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ।
ਕੁਛ ਨੀ ਲਿਆਂਦਾ ਖੱਟ ਕੇ ਭਰਾਵਾ, ਕੁਛ ਨੀ ਤੈਨੂੰ। ਯਾਰ ਤੂੰ ਸ਼ਾਇਰ ਕਰ ਆ ਜੇ ਤੈਨੂੰ ਸ਼ਾਇਰੀ ਨਹੀਂ ਆਉਂਦੀ।
ਯਾਰ ਅਜੇ ਤਾਂ ਮੈਂ ਖੱਟਣ ਦਿਆਂ ਸੀ ਯਾਰ, ਤੂੰ ਵਿੱਚ ਹੀ ਮੈਨੂੰ ਰੋਕਤਾ ਵਾ ਅੱਧੇ ਰਾਹ 'ਚ ਹੀ।
ਜਾ ਭਰਾਵਾ, ਤੂੰ ਸ਼ਾਇਰ ਵੀ ਨਹੀਂ।
ਟੋਕਿਆ ਨਾ ਕਰ ਯਾਰ ਮੈਨੂੰ, ਟੋਕਿਆ ਨਾ ਕਰ। ਫਿਰ ਮੈਂ ਖੱਟਣ ਦਿਆਂ ਤੇ ਤੂੰ ਮੈਨੂੰ ਪਹਿਲੇ ਰੋਕਤਾ। ਦੁਬਾਰਾ ਬੋਲਦਾ ਯਾਰ।
ਚੱਲ ਤੂੰ ਯਾਰ, ਤੈਨੂੰ ਇੱਕ ਹੋਰ ਮੌਕਾ ਦਿੱਤਾ।
ਬਾਰੀ ਬਰਸੀ ਆ ਠੀਕ ਆ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੱਤੇ।
ਓਏ ਹੋਏ ਓਏ ਹੋਏ, ਸ਼ੁਕਰ ਆ ਕੋ ਬੋਲਿਆ ਭਰਾਵਾ ਤੂੰ ਵੀ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਪੱਤੇ। ਘੁੰਮਣ ਹੁਣੀ ਘੁੰਮਣ ਹੁਣੀ ਇੰਸਟਾਗ੍ਰਾਮ ਤੇ ਫੇਮਸ।
ਓਏ ਆ ਕਿਹੜੀ ਆ ਓਏ ਸ਼ਾਇਰੀ? ਉਹ ਭਰਾਵਾ ਕੋਈ ਚੱਜ ਦੀ ਸੁਣਾ ਯਾਰ, ਧਾਕੜ ਜੀ।
ਭਾਈ ਇਹ ਸਾਡੇ ਮਤਲਬ ਭਾਈ ਇਹ ਮਤਲਬ ਅੰਦਰੋਂ ਸ਼ਾਇਰੀਆਂ ਨਿਕਲਦੀਆਂ ਅੰਦਰੋਂ।
ਉਹ ਭਰਾਵਾ ਇਹ ਸ਼ਾਇਰੀ ਨੀ ਗੀ, ਸ਼ਾਇਰੀ ਸੁਣਾ ਯਾਰ ਤੂੰ।
ਫੇਰ ਸੁਣਨੀ ਤੂੰ? ਵੇ ਲਾਸਟ ਹੀ ਭਰਾਵਾ।
ਹਾਂ, ਧਾਕੜ ਦੀ। ਲਾਸਟ ਨਹੀਂ, ਤੂੰ ਸਾਲੇ ਸੁਣਾਉਣੀਆਂ ਵਾ ਵਾਧੂ।
ਚੱਲ ਸੁਣਾ ਦਿੰਦੇ ਯਾਰ।
ਚੱਲ ਸੁਣਾ ਯਾਰ ਫੇਰ।
ਤੇ ਸੁਣ ਫੇਰ ਯਾਰ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ।
ਸੁਣਾ। ਉਹ ਭਰਾ ਕੀ ਲਿਆਂਦਾ ਖੱਟ ਕੇ?
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ
ਭਰਾਵਾ ਬੋਲ ਪਾ।
ਅਨਾਨਾਸ।
ਓਏ ਆ ਕੀ? ਉਹ ਭਰਾ ਤੂੰ ਸ਼ਾਇਰੀ ਸੁਣਾ।
ਅਨਾਨਾਸ ਹੀ ਭਾਈ ਖੱਟ ਕੇ ਲਿਆਂਦਾ, ਕਿਉਂਕਿ ਮੈਨੂੰ ਸ਼ਾਇਰੀ ਭੁੱਲ ਗਈ ਨਾ।
ਉਹ ਜਾ ਯਾਰ, ਤੈਨੂੰ ਤੂੰ ਸ਼ਾਇਰ ਕਾਹਦਾ ਵਾ ਯਾਰ?
ਯਾਰ ਮੇਰੀ ਗੱਲ ਸੁਣ ਇੱਕ, ਆਹ ਧੱਕੇ ਨਾ ਮਾਰ, ਲੋਕੀ ਮੇਰੇ ਤੋਂ ਸ਼ਾਇਰੀਆਂ ਸਿੱਖਣ ਆਉਂਦੇ ਈ।
ਓ ਯਾਰ ਤੈਨੂੰ ਇੱਕ ਵਾਰੀ ਆਊਗਾ ਨਾ ਬੰਦਾ, ਉਹਨੇ ਦੁਬਾਰਾ ਤੇਰੇ ਕੋਲ ਆਉਣਾ ਹੀ ਨਹੀਂਗਾ।
ਠੀਕ ਆ ਨਾ? ਤੇ ਤਾਂ ਹੀ ਤੇ ਤੇਤੋਂ ਆਇਆ ਵਾਂ, ਜੇ ਉਹੀ ਸਾਦਰੇ ਹੁੰਦੇ ਤੇਤੋਂ ਕਿੱਥੇ ਹੋਣਾ ਸੀ?
ਉਹ ਜਾ ਭਰਾਵਾ, ਮਿਹਨਤ ਵਾ ਭਰਾ, ਕੋਈ ਚਾਦਰੀ।
ਕਿੰਨੇ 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 ਲਾਈਕ ਹੁੰਦੇ ਤੈਨੂੰ? ਕਿੰਨੇ ਲਾਈਕ ਹੁੰਦੇ ਤੈਨੂੰ?
ਲਾਈਕ ਮੇਰੇ ਆਇਆ ਹੁੰਦੇ ਆ 10 12 ਕੇ।
ਇੰਨੇ ਤੇ ਮੈਨੂੰ ਵੀ ਨਹੀਂ ਆਉਂਦੇ। ਤੈਨੂੰ ਨਹੀਂ ਆਉਂਦੀ ਕੋਈ ਸ਼ਾਇਰੀ ਸ਼ੂਰੀ?
ਮੈਨੂੰ ਆਉਂਦੀ ਆ।
ਸੁਣਾ ਫਿਰ ਯਾਰ, ਤੂੰ ਸੁਣਾ ਦੇ ਫਿਰ ਅੱਜ ਇੱਕ ਸ਼ਾਇਰੀ ਫਿਰ।
ਸੁਣਾਵਾਂ? ਬਾਰੀ ਬਰਸੀ ਖੜਨ ਗਿਆ ਸੀ, ਖੱਟ ਕੇ ਲਿਆਂਦਾ ਸਾਹ।
ਓਏ ਹੋਏ ਹੋਏ ਓਏ ਹੋਏ ਓਏ ਹੋਏ, ਸਵਾਦ ਆ ਗਿਆ। ਇੱਕ ਵਾਰੀ ਦੁਬਾਰਾ ਕਹੀਂ ਸਾਹ।
ਬਾਰੀ ਬਰਸੀ ਖੜਨ ਗਿਆ ਸੀ, ਖੱਟ ਕੇ ਲਿਆਂਦਾ ਸਾਹ।
ਓਏ ਹੋਏ ਹੋਏ ਓਏ ਹੋਏ।
ਭਾਜੀ ਉਹ ਜਾਂਦਾ ਰਾਹ, ਚੱਲ ਜਾਓ ਹੁਣ ਤੁਸੀਂ ਵੀ।
ਓ ਯਾਰ ਆਹ ਕਿੱਦਾਂ ਦੀ ਸ਼ਾਇਰੀ ਹੋਈ? ਤੂੰ ਘਰੋਂ ਕੱਢਣ ਦਿਆ ਯਾਰ।
ਭਰਾਵਾ ਇਹ ਮੇਰੀ ਸ਼ਾਇਰੀ ਆ ਭਰਾ, ਬਾਹਰ ਜਾਓ ਹੁਣ ਤੁਸੀਂ।
ਗੱਲ ਸੁਣ ਮੇਰੀ ਹੁਣ।
ਹਾਂ।
ਬਾਰੀ ਹੁਣ ਮੈਂ ਤੈਨੂੰ ਲੱਗਾ ਹੀ ਸੁਣਾਉਣ।
ਚੱਲ ਸੁਣਾ ਯਾਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਭਰਾ। ਮੈਂ ਇੱਥੇ ਹੀ ਬਹਿਣਾ, ਇੱਥੇ ਹੀ ਬਹਿਣਾ ਹੀ, ਤੂੰ ਲਿਆ ਇੱਕ ਕੱਪ ਚਾਹ, ਜਾ।
ਓਏ ਹੋਏ।
ਜਾ।
ਉਹ ਜਾ ਭਰਾਵਾ, ਤੂੰ ਸ਼ਾਇਰੀ ਸੁਣਾ ਕੋਈ ਚੱਜ ਦੀ, ਜੇ ਸੁਣਾਉਣੀ ਆ, ਨਹੀਂ ਤਾਂ ਉਹ ਰਾਹ ਜਾਂਦਾ ਵਾ, ਚੱਲ ਜਾ।
ਫਿਰ ਲੜਨਾ ਮੈਨੂੰ ਹਿਸਾਬ ਨਾਲ ਬੋਲ।
ਹਾਂ।
ਤੇ ਹੋਰ ਫੇਰ ਹੁਣ ਕੀ ਸੁਣਾਈਏ ਯਾਰ ਤੈਨੂੰ? ਸ਼ਾਇਰੀਆਂ ਬਹੁਤ ਆ ਯਾਰ, ਬਹੁਤ ਸ਼ਾਇਰੀਆਂ।
ਯਾਰ ਬਹੁਤ।
ਜੇ ਵਿਹਲੇ ਟਾਈਮ ਆਈ ਕਿਤੇ ਤੈਨੂੰ ਸੁਣਾਵਾਂਗੇ। ਜਦੋਂ ਮੈਂ ਸ਼ਾਇਰੀ ਲਿਖਦਾ ਨਾ ਤੇ ਉਦੋਂ ਮਤਲਬ ਨਹੀਂ ਨਹੀਂ।
ਹਾਂ। ਯਾਰ ਇਹ ਤੇਰਾ ਵਿਹਲਾ ਟਾਈਮ ਨਹੀਂਗਾ? ਭਾਜੀ ਯਾਰ ਤੂੰ ਸ਼ਾਇਰੀ ਕਿਸੇ ਚੀਜ਼ ਵੱਲ ਦੇਖ ਕੇ ਵੀ ਬਣਾ ਸਕਦਾ ਵਾ।
ਹਾਂ ਹਾਂ ਹਾਂ।
ਚੱਲ ਯਾਰ ਫੇਰ ਆਹ ਟੇਬਲ ਤੇ ਬਣਾ ਦੇ।
ਅੱਛਾ ਟੇਬਲ ਤੇ?
ਹਾਂ।
ਟੇਬਲ ਤੇ ਬਣਾ ਲੈਂਦੇ ਯਾਰ, ਕੋਈ ਚੱਕਰ
ਯਾਰ ਵਧੀਆ ਧਾਕੜ ਜੀ ਸੁਣਾ ਯਾਰ।
ਨਹੀਂ। ਜਿਹੜੀ ਚੀਜ਼ ਵਾਲੀ ਇੱਕ ਵਾਰੀ ਵੇਖ ਲਈ ਨਾ ਯਾਰ, ਸ਼ਾਇਰੀ ਬਣਾ ਲਈ ਆਪਾਂ ਉੱਥੇ। ਠੀਕ ਆ,
ਭਾਈ ਫੇ ਆਈ ਕਹਿੰਦਾ ਪਿਆ ਬਣਾਓ ਵੀ ਸ਼ਾਇਰੀ।
ਚੱਲ ਬਣਾ ਲੈਂਦੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟੇਬਲ।
ਓਏ ਹੋਏ ਓਏ ਹੋਏ।
ਓਏ ਓਏ, ਹੇਕ ਨਾ ਲਾ ਇੰਨੀ ਉੱਚੀ, ਤੈਨੂੰ ਦੱਸਤਾ ਹੀ, ਮੈਨੂੰ ਡਰ ਲੱਗਦਾ ਤੇਰੇ ਤੋਂ ਕਈ ਵਾਰੀ।
ਹਾਂ। ਠੀਕ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਟੇਬਲ।
ਅੱਗੇ ਵੀ ਭਾਈ ਬੋਲ ਦੋ।
ਟੇਬਲ ਵਿੱਚ ਨਕਲੀ ਹੀਰੇ, ਨਕਲੀ ਹੀਰੇ, ਨਕਲੀ ਹੀਰੇ, ਨਕਲੀ ਹੀਰੇ, ਨਕਲੀ ਹੀਰੇ, ਨਕਲੀ ਹੀਰੇ।
ਓਏ ਆ ਕਾਹਦੀ ਸ਼ਾਇਰੀ ਭਰਾਵਾ, ਕੋਈ ਚੱਜ ਦੀ ਸੁਣਾ ਦੇ ਭਰਾਵਾ, ਹੱਥ ਜੋੜਦਾ ਵਾਂ।
ਭਾਈ ਨਕਲੀ ਹੀਰੇ ਵਿੱਚ ਨਕਲੀ ਹੀਰੇ, ਕਿਉਂਕਿ ਆਪਾਂ ਸ਼ਾਇਰੀ ਦੇ ਨਾਲ ਸੱਚ ਬੋਲੀਦਾ ਵਾ।
ਉਹ ਜਾ ਭਰਾਵਾ, ਤੂੰ ਉਹ ਰਾਹ ਜਾਂਦਾ ਵਾ ਨਾ, ਉੱਧਰ ਹੀ ਜਾ ਤੂੰ।
ਇੱਕ ਮਿੰਟ ਭਾਈ ਯਾਰ, ਮਤਲਬ ਸੁਰ ਜੀ ਮਤਲਬ ਥੋੜੇ ਕੱਢ ਲੈਣ ਦੋ ਮਾੜੇ, ਸੁਰ ਰੱਖੇ ਭਾਈ ਇਹ 'ਚ ਮਾੜੇ ਜਿਹੇ ਥੋੜੇ ਮਤਲਬ।
ਓਏ ਆ ਤੂੰ ਕਿੱਥੋਂ ਲੈ ਕੇ ਆਂਦੀ ਆ? ਓਏ ਆ ਕੀ ਓ ਯਾਰ,
ਇਹ ਭਾਈ ਤੁਹਾਨੂੰ ਸੁਰ ਸੁੱਟੇ, ਸੁਰ ਸੁਰ ਚੱਲ ਗਏ ਤੁਹਾਡੇ ਦਿਮਾਗ 'ਚ।
ਉਹ ਸੁਰ ਨੀ ਏ, ਪਰ ਹਵਾ ਆਂਦੀ ਆ ਭਰਾਵਾ ਇੱਥੇ ਉਹਦੇ ਤੋਂ।
ਇਹ ਹਵਾ ਨਾਲ ਜਾਂਦੇ ਆ ਇਹ ਸੁਰ, ਉਡਮੇ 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 ਸੁਰ ਆਏ
ਉਹ ਏਦਾਂ ਜੇ ਹੁੰਦਾ ਨਾ ਤੇ ਮੈਂ ਪੇਪਰਾਂ 'ਚ ਪਾਸ ਹੋ ਜਾਣਾ ਸੀਗਾ ਹਵਾ ਨਾਲ ਹੀ।
ਆ। ਪੇਪਰਾਂ 'ਚ ਹੁਣ ਤੂੰ ਪਾਸ ਹੋ ਜਾਣਾ ਨਾ। ਤੇ ਕਿੰਨੇ ਸਬਸਕ੍ਰਾਈਬਰ ਭਾਈ ਤੁਹਾਡੇ?
ਮੇਰੇ ਹੈਗੇ ਆ ਮਿਲੀਅਨ 'ਚ ਹੀ ਆ ਯਾਰ ਸਾਡੇ।
ਫਿਰ ਮਿਲੀਅਨ ਵਾਲਿਆਂ ਨੂੰ ਸੱਦਣਾ ਸੀ, ਮੈਨੂੰ ਕਾਹਤੋਂ ਸੱਦਿਆ?
ਭਾਜੀ ਯਾਰ ਤੁਹਾਡੀ ਕਮੀਜ਼ ਬੜੀ ਸੋਹਣੀ ਆ, ਕਿਹੜਾ ਬ੍ਰਾਂਡ ਵਾ ਇਹ ਤੁਹਾਡਾ?
ਇਸ ਦਾ ਬ੍ਰਾਂਡ ਬੜਾ ਤਾਂ ਵਾਲਾ ਈ।
ਭਰਾਵਾ ਹੱਥ ਜੋੜੇ ਆ, ਤੂੰ ਬ੍ਰਾਂਡ ਦੱਸ।
ਇਹ ਬ੍ਰਾਂਡ ਹੈਗਾ ਗੋਚੀ ਦਾ।
ਕਿਹੜਾ ਮੋਚੀ?
ਮੋਚੀ ਨਹੀਂ, ਗੋਚੀ।
ਉਹ ਭਰਾ ਤੂੰ ਪਿੱਛੇ ਉਹ ਮੈਨੂੰ ਬ੍ਰਾਂਡ ਦਿਖਾ ਮਾੜਾ।
ਯਾਰ ਬ੍ਰਾਂਡ ਦੇਖ ਯਾਰ, ਗੋਚੀ ਦਾ ਹੀ।
ਉਹ ਭਰਾਵਾ ਇਹਨੂੰ ਗੁੱਚੀ ਕਹਿੰਦੇ ਆ, ਗੋਚੀ ਨੀ।
ਯਾਰ ਭਾਈ ਪਤਾ ਗੱਲ ਕੀ, ਮੈਂ ਯਾਰ ਮਤਲਬ ਨਾ ਥੋੜਾ ਜਿਹਾ ਭਾਈ ਮਤਲਬ ਮੇਰੀ ਗੱਲ ਸੁਣੀ,
ਯਾਰ ਕਿਹੜਾ ਸ਼ਹਿਰ ਸੱਦ ਲਿਆ ਯਾਰ।
GUCCI, ਗੋਚੀ।
ਉਹ ਭਰਾਵਾ ਗੁੱਚੀ ਨਾ ਕਿ ਗੋਚੀ। ਮੈਨੂੰ ਪਤਾ ਨਹੀਂ ਕਿਹੜਾ, ਮੈਂ ਕਿਹੜਾ ਸ਼ਹਿਰ ਸੱਦ ਲਿਆ ਯਾਰ।
ਤੇ ਭਾਈ ਜਿੱਥੇ ਇੱਕ ਵਾਰੀ ਆ ਜਾਈਏ ਨਾ, ਉਹ ਚੰਨ ਦਾ ਭੱਠਾ ਭਾਰੀ ਦਾ।
ਉਹੀ ਭਰਾ ਬਹਿੰਦਾ ਹੀ ਪਿਆ ਵਾ।
ਬਹਿ ਜਾਣਾ ਹਜੇ ਤੇ ਹੋਰ ਬਹਿਣਾ ਜਦੋਂ ਆਹ ਪਾਈ ਵੀਡੀਓ ਤੂੰ।
ਉਹ ਭਰਾ ਤੂੰ ਯਾਰ ਚੱਲ ਜਾ ਯਾਰ, ਹੱਥ ਹੀ ਆ ਜੋੜਨ ਵਾਲੇ, ਆ ਹੀ ਜੋੜ ਲਿਆ।
ਭਾਈ ਇੱਦਾਂ ਥੋੜੀ ਭਾਈ ਬੋਲੀਦਾ ਯਾਰ। ਤੂੰ ਇੱਕ ਪੋਡਕਾਸਟ ਤੋਂ ਆਇਆ ਭਾਈ, ਇੱਕ ਮੈਂ ਉੱਥੋਂ ਮੈਨੂੰ ਬੱਸ ਨਹੀਂ ਮਿਲੀ, ਇੱਥੇ ਆਣ ਕੇ ਆਟੋ ਵਾਲੇ ਕੋਲ ਪੈਸੇ ਹੈ ਨਹੀਂ ਕਿਤੇ, ਮੈਂ 10-20 ਰੁਪਏ ਹੋਣ ਤੇ ਮੈਂ ਤੁਹਾਡੇ ਕੋਲ ਖੜਨੇ 50-60 ਰੁਪਏ ਜਦੋਂ ਦੁਬਾਰਾ ਜਾਣਾ ਪਿੰਡ।
ਲੈ ਲਈ ਭਰਾ, ਪਿਆ ਛੱਡ ਕੇ ਤੂੰ ਜਾਲੇ ਲੈ ਲਈ, ਤੂੰ ਚੱਲ ਤੇ ਜਾ ਇੱਥੋਂ।
ਜਾਣਾ ਨਹੀਂ ਭਾਈ।
ਹਾਂ।
ਭਾਈ ਤੁਹਾਨੂੰ ਵੀ ਮੈਂ ਆਪਣੇ ਵਰਗਾ ਕਰ ਦੇਣਾ ਵਾ, ਸ਼ਾਇਰ ਬਣਾਉਣਾ ਤੁਹਾਨੂੰ।
ਰਹਿਣ ਦੇ ਭਰਾ, ਮੈਂ ਤੇਰੇ ਵਰਗਾ ਸ਼ਾਇਰ ਨਹੀਂ ਬਣਨਾ, ਬੇਇੱਜ਼ਤੀ ਬੜੀ ਹੋਣੀ ਆ ਮੇਰੀ ਤੇ। ਉਹ ਸ਼ਾਇਰ ਆ ਯਾਰ, ਤੂੰ ਕੋਈ ਟਰੈਕਟਰ ਤੇ ਸ਼ਾਇਰੀ ਸੁਣਾ ਯਾਰ।
ਟਰੈਕਟਰ ਤੇ?
ਹਾਂ।
ਟਰੈਕਟਰ ਤੇ ਯਾਰ ਬਣਾਉਣੀ ਪੈਣੀ ਥੋੜੀ, 2 ਮਿੰਟ ਲੱਗਣੇ ਬਸ। ਬਣ ਗਈ ਫਿਰ, ਬਣ ਗਈ ਯਾਰ, ਹੁਣੇ ਲੈ, ਹੁਣੇ ਬਣ ਗਈ ਲੈ।
2 ਮਿੰਟ ਨਾ ਕਹਿ ਯਾਰ, ਤੂੰ 2 ਘੰਟੇ ਕਹਿ।
ਇਹ ਕਿਹੜੀ ਗੱਲ।
ਨਾ ਫਿਰ।
ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ।
ਕੀ ਸਟੀਅਰਿੰਗ ਟਰੈਕਟਰ ਵਾਲਾ?
ਇਹ ਨਹੀਂ ਯਾਰ, ਹਜੇ ਖਟਣ ਦਿਆਂ ਯਾਰ, ਤੂੰ ਟਾਈਮ ਬਹੁਤ ਯਾਰ, ਤੂੰ ਟੋਕਿਆ ਨਾ ਕਰ, ਟਾਈਮ ਲੱਗਦਾ ਥੋੜਾ ਖਟਣ ਦੇ। ਹੁਣ ਯਾਰ ਇੰਨਾ ਵੱਡਾ ਟਰੈਕਟਰ ਆ, ਠੀਕ ਆ, ਖੱਟ ਕੇ ਲਿਆਉਂਦਿਆਂ ਟਾਈਮ ਲੱਗੂਗਾ।
ਦੁਬਾਰਾ ਬੋਲਦਾ, ਠੀਕ ਹੈ ਮੈਂ।
ਯਾਰ।
ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦਾ ਫਾਟਕ।
ਉਹ ਤੈਨੂੰ ਟਰੈਕਟਰ ਤੇ ਕਿਹਾ ਵਾ, ਫਾਟਕ ਤੇ ਨਹੀਂ।
ਸ਼ਾਇਰੀ ਬੋਲਦਾ ਮੈਂ ਯਾਰ, ਤੂੰ ਮੈਂ ਉਹ ਕਰਨਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਫਾਟਕ।
ਓਏ ਹੋਏ ਓਏ ਹੋਏ, ਪਤਾ ਨੀ ਕਿੰਨੂੰ ਸੱਦ ਲਿਆ ਯਾਰ।
ਤੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਫਾਟਕ। ਤੂੰ ਮੈਨੂੰ ਥੋੜੇ ਪੈਸੇ ਦੇ, ਮੈਂ ਲਿਆਵਾਂ ਨਵਾਂ ਟਰੈਕਟਰ।
ਓਏ ਆਹ ਕਿਹੜੀ ਸ਼ਾਇਰੀ ਆ ਭਰਾਵਾ? ਮੇਰੀ ਗੱਲ ਸੁਣ ਯਾਰ, ਗਿੱਧਾ ਹੀ ਪਾ ਦੇ ਯਾਰ।
ਕਿਉਂ?
ਯਾਰ ਭਾਈ ਜੀ ਤੂੰ ਬੋਲੀਆਂ ਹੀ ਜਾਨਾ ਵਾ, ਮਾੜਾ ਗਿੱਧਾ ਵੀ ਪਾ ਦੇ।
ਬੋਲੀਆਂ ਨਹੀਂ ਆ ਇਹ ਦਾਈਆ, ਇਹ ਬਹੁਤ ਮਤਲਬ ਖਤਰਨਾਕ ਯਾਰ। ਇਹ ਮੈਂ ਤੈਨੂੰ ਦੱਸਦਾ, ਇਹ ਜਦੋਂ ਮੈਂ ਕਿਤੇ ਸ਼ਾਇਰੀਆਂ ਸਿੱਖਦਾ ਸੀ ਨਾ, ਉਦੋਂ ਕਿਤੇ ਤੇਰੇ ਵਰਗਾ ਵਿੱਚ ਗਿੱਧਾ ਪਾਉਣ ਦਿਆ ਸੀ, ਗਿੱਧਾ, ਤਾਂ ਕਰਕੇ ਉਹ ਬੋਲੀਆਂ ਮਿਕਸ ਹੋ ਗਈਆਂ ਦਿਮਾਗ 'ਚ, ਤਾਂ ਕਰਕੇ।
ਹਾਂ। ਉਹ ਜਾ ਯਾਰ, ਹੁਣ ਮੈਨੂੰ ਪਤਾ ਲੱਗਦਾ ਯਾਰ ਤੂੰ ਬੇਇੱਜ਼ਤੀ ਕਰਦਾ ਮੇਰੀ।
ਨਹੀਂ, ਬੇਇੱਜ਼ਤੀ ਕਾਹਤੋਂ ਕਰਨੀ ਹੈ? ਤੇਰੀ ਬੇਇੱਜ਼ਤੀ ਕੀ ਕਰਨੀ, ਅੱਗੇ ਬੜੇ ਤੇਰੇ ਝੰਡੇ ਝੂਲਦੇ ਆ।
ਯਾਰ ਤੂੰ ਚੱਲ ਯਾਰ, ਹੱਥ ਹੀ ਜੋੜੇ ਆ ਹੁਣ, ਚੱਲ ਜਾ ਭਰਾਵਾ।
ਜਾਵਾਂ ਫਿਰ ਮੈਂ?
ਹਾਂ ਜਾ, ਚੱਲ ਜਾ।
ਜਾਵਾਂ ਫਿਰ ਮੈਂ?
ਚੱਲ।
ਇੱਕ ਸ਼ਾਇਰੀ ਹੋ ਰਹੀ ਫਿਰ ਲਾਸਟ।
ਸੁਣਾ ਦੇ ਯਾਰ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਈ ਤੰਗਾ।
ਓਏ ਹੋਏ ਓਏ ਹੋਏ, ਗੋ ਗੋ।
ਨਹੀਂ, ਕਰ ਲੈ ਪਹਿਲਾਂ ਤੂੰ, ਓਏ ਹੋਏ ਕਰ ਲੈ, ਕਰ ਲੈ ਓਏ ਹੋਏ।
ਉਹ ਮੈਂ ਕਿਹਾ ਯਾਰ ਤੂੰ ਜਲਦੀ ਜਾਵੇਂ, ਇਸ ਕਰਕੇ ਕੀਤਾ ਵਾ।
ਦੁਬਾਰਾ ਹੁਣ ਮੈਨੂੰ ਯਾਰ ਸ਼ਾਇਰੀ ਦੁਬਾਰਾ ਕੱਢਣੀ ਪੈਣੀ ਦਿਮਾਗ ਚੋਂ, ਫੇਰ ਚਲ ਗਈ ਆ ਵਾਪਸ। ਇਹ ਹੁਣ ਮੈਂ ਦੁਬਾਰਾ ਬੋਲਦਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਰਾਪੇ।
ਓਏ ਉਹ ਕੀ ਹੁੰਦਾ ਵਾ?
ਮੈਨੂੰ ਆਪ ਨਹੀਂ ਪਤਾ, ਇੱਕੋ ਦਮ ਹੀ ਗੱਲ ਆ ਗਈ ਯਾਰ ਦਿਮਾਗ 'ਚ, ਦੁਬਾਰਾ ਹੀ ਬੋਲਦਾ ਮੈਂ।
ਭਰਾ ਕੋਈ ਚੱਜ ਦੀ ਸੁਣਾ ਦੇ ਜਿਹੜਾ ਸਾਨੂੰ ਵੀ ਪਤਾ ਲੱਗੇ।
ਚਾਹੇ ਦੀ ਤੈਨੂੰ ਲੱਗੇਗਾ ਪਤਾ ਕੋਈ ਨਹੀਂ, ਚਾਹ ਪੁੱਛੀ ਹੋ ਤੂੰ ਮੈਨੂੰ ਭਾਈ। ਪਤਾ ਗੱਲ ਕੀ, ਇਹਦਾ ਸੁਰ ਹੁਣ ਗਵਾਚ ਜਾਂਦੇ ਆ, ਚਾਹ ਚੂ ਪੀਵਾਂਗੇ ਫਿਰ ਦੁਬਾਰਾ ਆਉਂਦੇ ਆ ਭਾਈ ਉਹ।
ਯਾਰ ਜਿੱਦਾਂ ਦੀ ਤੂੰ ਆ ਬੋਲੀਆਂ ਸੁਣਾਉਣਾ ਪਿਆ ਨਾ, ਤੈਨੂੰ ਤਾਂ ਪਾਣੀ ਪੁੱਛਣ ਦਾ ਵੀ ਮਨ ਨਹੀਂ ਕਰਦਾ।
ਤੈਨੂੰ ਆਪ ਨੂੰ ਨਹੀਂ ਮਿਲਿਆ ਹੋਣਾ ਘਰੋਂ। ਤੇ ਭਾਈ ਹੁਣ ਤੁਹਾਨੂੰ ਮੈਂ ਆਖਰੀ ਲਾਸਟ ਸ਼ਾਇਰੀ ਲੱਗਾ ਜੇ ਮਿੱਤਰੋ, ਦਰਸ਼ਕੋ, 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 ਹਾਂ ਦਰਸ਼ਕੋ, ਤੁਹਾਨੂੰ ਲੱਗਾ ਮੈਂ ਆਖਰੀ ਸ਼ਾਇਰੀ ਸੁਣਾਉਣ।
ਉਹ
ਉਹ ਤੋਂ ਬਾਅਦ ਮੈਂ ਜਾਣਾ ਵਾ 8-9 ਵਾਲੇ ਬੱਸੇ ਜਾਣਾ ਵਾ ਭਾਈ, ਮੈਂ ਜਾ ਕੇ ਪੱਠੇ ਪੁੱਠੇ ਪਾਉਣੇ ਭਾਈ। ਤੇ ਆਪਾਂ ਲੱਗੇ ਹੁਣ ਆਹ ਸ਼ਾਇਰੀ ਲੱਗੇ ਲਾਸਟ ਸੁਣਾਉਣ ਮਿੱਤਰੋ, ਮਿੱਤਰੋ।
ਯਾਰ ਸੁਣਾ ਤੇ ਜਲਦੀ ਜਾ।
ਤੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ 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 ਲਿਆਂਦਾ। ਕੀ ਲਿਆਂਦਾ ਯਾਰ?
ਕੁਛ ਨਹੀਂ ਲਿਆਂਦਾ ਤੂੰ ਭਰਾਵਾ, ਆ ਚੱਕ ਬੋਤਲ ਜੀ ਤੇ ਉਹਨੂੰ ਲੈ ਕੇ ਜਾ ਤੂੰ ਬੱਸੇ ਬਹਿ।
ਯਾਰ ਮੈਂ ਹੁਣ ਤੈਨੂੰ ਇੱਕੋ ਗੱਲ ਕਹਿਣੀ ਆ, ਵਾਰ ਵਾਰ ਟੋਕੀ ਨਾ ਮੈਨੂੰ, ਠੀਕ ਆ? ਬਾਰੀ ਬਰਸੀ ਖੱਟਣ ਗਿਆ ਸੀ ਤੇ ਖੱਟ ਕੇ ਲਿਆਂਦੀ ਕਾਰ।
ਓਏ ਹੋਏ ਓਏ ਹੋਏ,
ਤੂੰ ਮੈਨੂੰ ਦੇ ਦੇ 100 ਰੁਪਈਆ, ਨਹੀਂ ਤੇ
ਇੱਧਰ ਸਾਨੂੰ 10 ਰੁਪਏ ਨਹੀਂ ਮਿਲਦੇ ਤੇ ਗੱਲਾਂ ਤੂੰ 100 ਰੁਪਏ ਦੀਆਂ ਕਰੀ ਜਾਂਦਿਆ। 100 ਰੁਪਿਆ ਤਾਂ ਇਕੱਠਾ ਨਹੀਂ ਦੇਖਿਆ ਕਦੀ।
ਭਾਈ ਪਤਾ ਨਹੀਂ ਦੇਖਿਆ? ਤੂੰ ਵੀ ਮੇਰੇ ਨਾਲ ਤੁਰ ਫਿਰ, ਉੱਥੇ ਮੱਝਾਂ ਮੁੱਝਾਂ ਨੂੰ ਪੱਠੇ ਪਾ ਦੀ ਕਰੀ ਸਾਡਿਆਂ ਨੂੰ।
ਜਾ ਭਰਾਵਾ, ਬੈਠਾ ਰਹਿ ਤੂੰ, ਮੈਂ ਇੱਥੇ ਸਹੀ ਆ।
ਤਾਂ ਹੋਰ ਸੁਣਾਵਾਂ ਫਿਰ ਸ਼ਾਇਰੀ ਇੱਕ?
ਸੁਣਾ ਯਾਰ।
ਸ਼ਾਇਰੀਆਂ ਦੇ ਤੇ ਭਾਈ ਮੇਰੀ ਗੱਲ ਸੁਣੋ ਦਰਸ਼ਕੋ, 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 ਸਾਡੀਆਂ ਸ਼ਾਇਰੀਆਂ ਲੋਕੀ ਹੈਗੇ ਫੈਨ। ਜਿੱਦਾਂ ਕਿ ਹੁਣ ਆਹ ਵੀ ਬੰਦਾ ਆਪਣਾ ਫੈਨ ਬਣ ਗਿਆ ਏ, ਤੇ ਕੋਈ ਨਹੀਂ ਭਾਈ, ਟੈਨਸ਼ਨ ਲੈਣੀ ਤੀ ਮੇਰੇ ਹੁੰਦਾ।
ਯਾਰ ਤੂੰ
ਤੇ ਇੱਕ ਆਪਾਂ ਸ਼ਾਇਰੀ ਲੱਗੇ ਹੋਰ ਸੁਣਾਉਣ, ਠੀਕ ਆ?
ਕੋਈ ਚੱਜ ਦੀ ਸੁਣਾਊਂਗਾ ਨਾ।
ਚਾਹੀਦੀ ਚਾਹੀਦੀ ਭਾਈ, ਪੂਰੀ ਤਾਂ ਵਾਲੀ ਆ। ਲਾਸਟ ਸ਼ਾਇਰੀ ਹੈ, ਇਸ ਤੋਂ ਬਾਅਦ ਆਪਾਂ ਚੱਲ ਜਾਣਾ, ਠੀਕ ਆ?
ਯਾਰ ਮਨ ਮੇਰਾ ਤੈਨੂੰ ਧੱਕੇ ਮਾਰ ਕੇ ਕੱਢਣ ਦਾ ਕਰਦਾ ਯਾਰ, ਪਰ ਬੇਇੱਜ਼ਤੀ ਹੋ ਜਾਣੀ।
ਤੇ ਨਹੀਂ ਨਹੀਂ ਭਾਈ, ਇੱਦਾਂ ਨਾ ਯਾਰ, ਇੱਦਾਂ ਨਾ ਕਰੋ ਭਾਈ। ਪਤਾ ਗੱਲ ਕੀ ਭਾਈ, ਇੱਜ਼ਤ ਬਹੁਤ ਆਪਣੀ। ਤੇ ਮੈਂ ਲੱਗਾ ਜੀ ਭਾਈ ਹੁਣ ਸੁਣਾਉਣ, ਠੀਕ ਆ? ਦਰਸ਼ਕੋ, ਲਾਸਟ ਸ਼ਾਇਰੀ ਆ, ਠੀਕ ਆ ਜੀ। ਤੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ। ਓਏ ਹੋਏ ਕਿੰਨੇ ਕਹਿਣਾ ਯਾਰ? ਓਏ ਹੋਏ ਨਹੀਂ, ਓਏ ਹੋਏ ਕਿੰਨੇ ਕਹਿਣਾ, ਕਿੰਨੇ ਕਹਿਣਾ ਓਏ ਹੋਏ?
ਯਾਰ
ਇੱਦਾਂ ਭਾਈ ਮੇਰਾ ਮੋਟੀਵੇਸ਼ਨ ਘਟਦਾ ਵਾ, ਫਿਰ ਇੱਦਾਂ ਸ਼ਾਇਰੀਆਂ ਵਾਪਸ ਚੱਲ ਜਾਂਦੀਆਂ ਦਿਮਾਗ 'ਚ।
ਯਾਰ ਤੇ ਯਾਰ ਆਪ ਨੂੰ ਤੂੰ ਕਹਿਣਾ ਮੇਰੇ ਦਿਮਾਗ 'ਚ। ਸ਼ਾਇਰ ਜੀ, ਕੋਈ ਸੋਹਣੀ ਜੀ ਸ਼ਾਇਰੀ ਸੁਣਾ ਦਿਓ।
ਹਾਂਜੀ ਹਾਂਜੀ ਭਾਈ। ਲੈ ਇਹ ਵੀ ਤੂੰ ਗੱਲ ਕੀਤੀ, ਮਿੱਠੀ ਸੁਣਾ ਦਈਏ ਇੱਕ ਫੇਰ।
ਸੁਣਾ ਦਿਓ ਯਾਰ।
ਮਿੱਠੀ ਜਿਹੀ ਸ਼ਾਇਰੀ ਸੁਣਾਉਣੇ ਉਸਤਾਦ ਤੈਨੂੰ ਇੱਕ ਫਿਰ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਸਟਾਰ।
ਓਏ ਹੋਏ ਓਏ ਹੋਏ
ਯਾਰ ਆ ਓਏ ਹੋਏ ਓਏ ਹੋਏ ਤੂੰ ਕਾਹਤੋਂ ਕਹਿਣਾ, ਮੱਥੇ 'ਚ ਨਾ ਮਾਰਦੀ ਮੇਰੇ ਓਏ ਹੋਏ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਸਟਾਰ।
ਓਏ ਹੋਏ ਓਏ ਹੋਏ, ਹੁਣ ਸਹੀ ਹੈ।
ਤੇਰੀ ਜੇਬ 'ਚ ਹੈਗੀ 5 ਸਟਾਰ।
ਉਹ ਭਾਈ ਤੈਨੂੰ ਕਿੱਦਾਂ ਪਤਾ ਲੱਗਾ? ਲੈ ਭਰਾ ਯਾਰ, ਚੱਲ ਜੀ 5 ਸਟਾਰ ਦੇਣ ਲੱਗਾ ਹੁਣ ਮੈਂ ਤੈਨੂੰ। ਯਾਰ ਤੂੰ ਹੁਣ,
ਚੱਲ ਕੋਈ ਤੇ ਗੱਲ ਸੱਚੀ ਹੋਈ ਓ, ਇੱਕ ਹੋਈ, ਪਤਾ ਨਹੀਂ ਕਿੰਨੇ ਚਿਰ ਦੇ ਲੱਗੇ, ਇੱਕੋ ਹੀ ਗੱਲ ਸੱਚੀ ਹੋਈ। ਚੱਲ ਮੈਂ ਤੁੱਕਾ ਹੀ ਲਾਇਆ ਸੀ, ਲੱਗ ਗਿਆ।
ਯਾਰ ਹੁਣ ਤੂੰ ਮੇਰੀ ਜੇਬ ਵੱਲ ਨਾ ਚੱਲ ਜੀ ਹੁਣ ਹੌਲੀ ਹੌਲੀ, ਤੂੰ ਜਾ ਹੁਣ ਘਰਾਂ ਨਹੀਂ ਚੱਲ।
ਕਿਉਂ ਫਿਰ ਮੰਨਦਾ ਫਿਰ ਸ਼ਾਇਰ ਸਾਹਿਬ ਨੂੰ, ਆਪਾਂ ਤੈਨੂੰ ਪਤਾ ਕਦੇ ਝੂਠ ਨਹੀਂ ਬੋਲਿਆ ਜੀ।
ਮੰਨ ਗਏ ਸ਼ਾਇਰ ਸਾਹਿਬ ਤੁਹਾਨੂੰ, ਹੁਣ ਤੁਸੀਂ ਜਾਓਗੇ?
ਚਲੋ ਠੀਕ ਆ, ਫਿਰ ਮਿਲਦੇ ਆ। ਤੇ ਉਹ ਲਾਈਕ ਕਮੈਂਟ ਸ਼ੇਅਰ ਦਾ ਕਹਿ ਦਈਏ, ਉਦਾਂ ਤੇਰੇ ਵਧਣੇ ਤੇ ਹੈ ਨਹੀਂ, ਪਰ ਤਾਂ ਵੀ ਕਹਿ ਦਿੰਦੇ।
ਚਲੋ ਯਾਰ।
ਤੇ ਹਾਂਜੀ, ਤੇ ਹੁਣ ਤੇ ਆਪਾਂ ਵੀਡੀਓ ਖਤਮ ਕਰ ਹੀ ਦਿੱਤੀ, ਹੁਣ ਸਹੀ ਤਰ੍ਹਾਂ ਬਹਿ ਜਾ ਭਰਾਵਾ। ਤੇ ਹਾਂਜੀ ਮਿੱਤਰੋ, ਤੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਠੀਕ ਆ? ਤੇ 5 ਸਟਾਰ ਆਪਾਂ ਨੂੰ ਮਿਲ ਗਈ ਆ ਇੱਕ, ਤੇ ਇਹਦੀ ਹੋਈ ਏ, ਤੇ ਉਦਾਂ ਲੱਗੇ ਮਜ਼ਾਕ ਨਾਲ, ਗੁਰਮੇਹਰ ਦੀ ਆਏ।
ਖੋਲੀਏ।
ਤੇ ਜਾਂਦੇ ਫਿਰ ਆਪਾਂ ਹੁਣ, ਮਿਲਦੇ ਆਪਾਂ ਅਗਲੀ ਵੀਡੀਓ ਵਿੱਚ। ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਸਾਰੇ ਜਣੇ ਕਰਦੇ ਯਾਰ, ਮੈਨੂੰ ਪਤਾ ਅੱਧੇ ਜਣੇ ਸਪੋਰਟ ਨਹੀਂ ਯਾਰ ਕਰਦੇ, ਤੁਹਾਨੂੰ ਪਤਾ ਮੋਟੀਵੇਸ਼ਨ ਘਟਦਾ ਆਪਣਾ। ਤੇ ਭਰਾ ਮੇਰਾ ਇੰਨਾ ਕਰ ਦਿਓ, ਠੀਕ ਆ? ਤੇ ਮਿਲਦੇ ਆਪਾਂ ਅਗਲੀ ਵੀਡੀਓ ਵਿੱਚ, ਬਾਏ ਬਾਏ। ਕਹਿਣਾ ਕੁਛ?
ਨਹੀਂ ਭਾਈ, ਅਸੀਂ ਤੁਸੀਂ ਬਾਅਦ ਜਾਓ।
ਜਾਓ, ਬਾਏ ਬਾਏ।